ਉਹ ਟੁੱਟ ਗਿਆ।
ਲਾ ਦਿਓ ਇੱਥੇ ਜਾ ਕੇ।
ਓਕੇ ਓਕੇ, ਆ ਆ ਗਿਆ ਪਾਣੀ ਤਾਂ, ਆ ਦੇ ਆ ਆ ਗਿਆ ਪਾਣੀ।
ਹਾਂਜੀ। ਯਾਰ ਖੰਬੇ ਨਾਲ ਹਿਲਦੇ ਸੀ, ਮੜਾ ਇੱਧਰ ਹੋ ਜਾਣਾ। ਉਹ ਚੱਕਰ ਇਹ ਰਹਿੰਦੀ ਇੱਥੇ ਹੁਣ ਇਹ ਫੜਨੇ ਪੈਣੇ। ਲਓ ਵੀ ਆ ਖੜੇ ਆ ਆਪਾਂ ਜਿੱਥੇ ਬੰਨ ਮੇਨ ਲੱਗਿਆ ਹੋਇਆ ਸੀ। ਆਹ ਬੰਨ ਟੁੱਟ ਗਿਆ, ਪਾਣੀ ਆ ਗਿਆ ਵਾ। ਜਿਹੜਾ ਡਰ ਸੀਗਾ ਮੇਰਾ ਭਰਾ ਬੰਨ ਟੁੱਟਣ ਦਾ, ਆ ਪਾਣੀ ਆ ਗਿਆ, ਝੋਨਾ ਸਾਰਾ ਡੁੱਬ ਗਿਆ। ਉਹ ਦੇਖ, ਉਹ ਬੰਨ ਜੀ ਟੁੱਟ ਗਿਆ ਜੀ ਉੱਥੋਂ।
ਨੂੰ ਆ ਬੜੇ ਪਿੰਡਾਂ ਤੋਂ ਸੰਗਤ ਆਈ ਆ ਜੀ। ਹਾਂ, ਆਪਾਂ ਨੂੰ ਤੇ ਸਰ ਲੇਬਰ ਨਹੀਂ ਪ੍ਰੋਵਾਈਡ ਹੁੰਦੀ, ਲੇਬਰ ਮਿਲ ਨਹੀਂ ਰਹੀ ਕਿਉਂਕਿ ਪਾਣੀ ਆ ਗਿਆ ਨਾ ਸਾਰਿਆਂ ਦੇ ਘਰਾਂ 'ਚ। ਇਹ ਤਾਂ ਇਹ ਤਾਂ ਸੰਗਤ ਨੇ ਸਾਂਭਿਆ ਆਣ ਕੇ ਮੋਰਚਾ ਜੀ। ਬੜੀ ਵੱਡਾ ਅ, ਇਹਨਾਂ ਦੇ ਦਿਲ 'ਚ ਰੱਬ ਵਸਿਆ ਜੀ ਤੇ ਇਹਨਾਂ ਨੇ ਆਣ ਕੇ ਸਾਡੇ ਨਾਲ ਸਹਿਯੋਗ ਕੀਤਾ ਤੇ ਅਸੀਂ ਅਸੀਂ ਸਾਨੂੰ ਥੋੜੀ ਜੀ ਨਾ ਆਸ ਹੋਈ ਆ ਵੀ ਅਸੀਂ ਪਿੰਡ ਬਚਾ ਲਾਂਗੇ। ਤੁਸੀਂ ਇਸੇ ਤਰ੍ਹਾਂ ਪਿੱਛੋਂ ਦੀ ਸਰ ਆਪਦੇ ਜਿਹੜਾ ਪ੍ਰਸ਼ਾਸਨ ਹੈ ਤੁਹਾਡਾ, ਉਹਨੂੰ ਤੁਸੀਂ ਆਪ- ਸਮਾਨ ਪ੍ਰੋਵਾਈਡ ਅੱਗੇ ਸਾਨੂੰ ਗਾਂਹ ਪੱਥਰ ਲਵਾ ਦਿਓ ਸਾਨੂੰ ਭੁੱਲਰ ਸਾਹਿਬ, ਗਾਂਹ ਸਾਨੂੰ ਪੱਥਰ ਲਵਾ।
ਖੜੀ ਹੈ ਸਰਕਾਰ।
ਲੱਗ ਜੂ ਜੀ, ਲੱਗ। ਹਾਂਜੀ ਹਾਂਜੀ ਸਰ।
ਧੰਨਵਾਦ।
ਮੈਂ ਬਾਬਾ ਨਾਜ਼ਰ ਨਾਥ ਬੂਥਗੜ੍ਹ ਤੋਂ। ਸਤਲੁਜ ਦਰਿਆ ਦੇ ਬੰਨ ਟੁੱਟ ਚੁੱਕਾ ਜੀ। ਐਸਡੀਐਮ ਮੈਡਮ ਨਾਲ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਵੀ, ਮੈਂ ਕਿਹਾ ਕੋਈ ਸਰਕਾਰੀ ਅਫਸਰ ਖੜੇ ਸੀ ਬਾਬਾ ਜੀ ਕਹੋ, ਫੋਨ ਕੀਤਾ ਉਹਨਾਂ ਨੂੰ, ਉਹ ਕਹਿੰਦੇ ਵੀ ਆਪਣੇ ਘਰ ਜਾ ਕੇ ਆਰਾਮ ਕਰੋ, ਰਾਤ ਦਾ ਟਾਈਮ ਆ, ਕੋਈ ਨਹੀਂ ਸਵੇਰੇ ਦੇਖਾਂਗੇ। ਬੰਨ ਇਸ ਟਾਈਮ ਘੱਟੋ ਘੱਟ ਚਾਰ ਕਨਾਲਾਂ ਨੂੰ ਜਿਹੜਾ ਫਰੰਟ ਟੁੱਟ ਚੁੱਕਾ ਜੀ। ਜੋ ਮੇਨ ਸਸਰਾਲੀ ਕਲੋਨੀ ਬਿੱਲੇ ਦੀ ਮੋਟਰ ਨੂੰ ਰਸਤਾ ਜਾਂਦਾ ਹੈ, ਉਹਦੇ ਨਾਲ ਦਾ ਖੱਤਾ ਨੀਵਾਂ, ਉਹ ਤੇ ਸਾਰੇ ਖੱਤੇ 'ਚ ਪਾਣੀ ਪੈ ਰਿਹਾ ਵਾ। ਤੇ ਮੇਰੀ ਤਾਂ ਭਰਾਵਾਂ ਨੂੰ ਬੇਨਤੀ ਹੈ, ਸਾਰੀ ਸੰਗਤ ਨੂੰ ਵੀ ਆਪਣਾ ਆਪਣਾ ਸਮਾਨ ਸਾਂਭੋ ਤੋਂ ਜਿੱਥੇ ਤੁਹਾਨੂੰ ਜ਼ਰੂਰਤ ਆ ਆਪਣੇ ਹਿਸਾਬ ਨਾਲ ਕਵਰ ਕਰੋ। ਵੀ ਇਸ ਟਾਈਮ ਜਿਹੜਾ ਬਹੁਤ ਹੀ ਮਾਹੌਲ ਖਰਾਬ ਆ, ਜੇ ਪਿੱਛੋਂ ਪਾਣੀ ਆ ਗਿਆ ਤਾਂ ਤੋਂ ਜ਼ਿਆਦਾ ਨਾ ਕੰਮ ਖਰਾਬ ਹੋਣਾ। ਵੀ ਬੇਨਤੀ ਆਪਣੇ ਬੱਚੇ ਤੇ ਡੰਗਰ ਮਾਲ ਪਸ਼ੂ ਜੋ ਵੀ ਹੈਗਾ ਉਹਨਾਂ ਦਾ ਧਿਆਨ ਰੱਖੋ।
ਬਸ ਠੀਕ ਹੈ ਬਾਬਾ, ਬਾਬਾ।
ਠੀਕ ਹੈ, ਠੀਕ।